ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਅਸਤੀਫਾ ਮਨਜ਼ੂਰ ਕੀਤਾ, ਉਹ ਜਥੇਦਾਰ ਸਾਹਿਬ ਦੇ ਹੁਕਮਾਂ ਦੀ ਅਧੂਰੀ ਪਾਲਣਾ ਮੈਂ ਕਹਿ ਸਕਦਾ, ਕਿਉਂਕਿ ਉਹਨਾਂ ਨੇ ਤਾਂ ਸੁਖਬੀਰ ਸਿੰਘ ਬਾਦਲ ਦੇ ਸਮੇਤ ਹੋਰ ਜਿਨ੍ਹਾਂ ਜਿਨ੍ਹਾਂ ਨੇ ਅਸਤੀਫੇ ਦਿੱਤੇ ਉਹ ਮਨਜ਼ੂਰ ਕਰਨ ਲਈ ਕਿਹਾ ਸੀ, ਬਾਕੀਆਂ ਬਾਰੇ ਚੁੱਪ ਵੱਟਣਾ ਮੈਂ ਸਮਝਦਾ ਉਸ ਹੁਕਮ ਦੀ ਉਲੰਘਣਾ ਕਰਨ ਵਾਲੀ ਗੱਲ। ਦੂਜੀ ਸਭ ਤੋਂ ਵੱਡੀ ਉਲੰਘਣਾ ਵਾ ਜਿਹੜੀ ਅਸਤੀਫੇ ਤੋਂ ਬਾਅਦ ਪੰਥ ਦੀ ਵਾਗਡੋਰ ਸੱਤ ਮੈਂਬਰੀ ਕਮੇਟੀ ਦੇ ਹਵਾਲੇ ਕੀਤੀ ਸੀ। ਸੱਤ ਮੈਂਬਰੀ ਕਮੇਟੀ ਭਰਤੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਛੇ ਮਹੀਨੇ ਦੇ ਅੰਦਰ ਅੰਦਰ ਕਰੇ, ਇਹ ਹੁਕਮ ਦਿੱਤੇ ਸੀ। ਅੱਜ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਆਪਣੇ ਆਪ ਹੀ ਮਤਲਬ ਅਬਜ਼ਰਵਰ ਨਿਯੁਕਤ ਕਰਤੇ, ਆਪਣੇ ਆਪ ਹੀ ਭਰਤੀ ਕਰਨ ਦੇ ਐਲਾਨ ਕਰਤੇ, ਸੱਤ ਮੈਂਬਰੀ ਕਮੇਟੀ ਨੂੰ ਬਿਲਕੁਲ ਤਾਰਪੀਡੋ ਕਰਤਾ। ਇਹ ਜਥੇਦਾਰ ਸਾਹਿਬ ਦੇ ਹੁਕਮ ਦੀ ਇਹ ਤਾਂ ਮਤਲਬ ਮੈਂ ਸਮਝਦਾ ਉਹ ਤੋਂ ਉਲੰਘਣਾ ਕਰਨ ਵਾਲੀ ਗੱਲ ਆ, ਉਹ ਤੋਂ ਭਗੌੜੇ ਹੋਣ ਵਾਲੀ ਗੱਲ ਆ, ਉਹਨੂੰ ਪਿੱਠ ਦਿਖਾਉਣ ਵਾਲੀ ਗੱਲ ਆ, ਔਰ ਇਹ ਕਿਸੇ ਤਰ੍ਹਾਂ ਵੀ ਪੰਥਕ ਹਿੱਤਾਂ 'ਚ ਨਹੀਂ ਹੋ ਸਕਦਾ। ਜਥੇਦਾਰ ਨੇ ਸਾਹਿਬ ਨੇ ਜਿਹੜੀ ਭਾਵਨਾ ਲੋਕਾਂ ਦੀ ਪ੍ਰਗਟ ਕੀਤੀ ਸੀ ਕਿ ਖਿਲਰੀ ਹੋਈ ਸ਼ਕਤੀ ਨੂੰ ਜੋੜਿਆ ਜਾਵੇ, ਤੇ ਉਹਦੇ ਲਈ ਸੱਤ ਮੈਂਬਰੀ ਕਮੇਟੀ ਬਣਾਈ ਸੀ। ਉਹਦੇ ਆਲੇ ਦੁਆਲੇ ਜਿੰਨੇ ਖਿੰਡੀਆਂ ਹੋਈਆਂ ਸਾਰੇ ਦਲ ਸੀ, ਭਾਵੇਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸੀ, ਭਾਵੇਂ ਕੋਈ ਹੋਰ ਸੀ, ਸਾਰਿਆਂ ਨੂੰ ਆਪਣੇ ਚੁੱਲ੍ਹੇ ਸਮੇਟ ਕੇ ਸੱਤ ਮੈਂਬਰੀ ਕਮੇਟੀ ਦੇ ਨਾਲ ਖੜਨ ਦਾ ਆਦੇਸ਼ ਸੀ। ਅੱਜ ਇਸ ਤਰ੍ਹਾਂ ਕਰਕੇ ਮੈਂ ਸਮਝਦਾ ਉਹ ਸਾਰੇ ਨੂੰ ਤਾਰਪੀਡੋ ਕੀਤਾ। ਅਸੀਂ ਅੱਜ ਬੇਨਤੀ ਕਰਦੇ ਹਾਂ ਕਿ ਉਹ ਇਹ ਪੰਥਕ ਹਿੱਤਾਂ 'ਚ ਆ, Punjab ਦੇ ਹਿੱਤਾਂ 'ਚ ਆ, ਤੇ ਜਥੇਦਾਰ ਸਾਹਿਬ ਦੇ ਹੁਕਮਨਾਮੇ ਨੂੰ ਔਰ ਇਨ ਬਿਨ ਮੰਨਿਆ ਜਾਵੇ। ਉਹਦੇ ਮਤਲਬ ਉਹ ਤੋਂ ਭੱਜਣਾ, ਉਹਨੂੰ ਤਾਰਪੀਡੋ ਕਰਨਾ ਪੰਥਕ ਹਿੱਤਾਂ 'ਚ ਕਦੇ ਵੀ ਨਹੀਂ ਹੋ ਸਕਦਾ। ਔਰ ਕਿਉਂਕਿ ਜੇ ਪੰਥਕ ਸ਼ਕਤੀ ਨੂੰ ਜੋੜਨਾ ਤਾਂ ਸਾਰਿਆਂ ਨੂੰ ਨਾਲ ਜੋੜਨਾ ਪਏਗਾ, ਔਰ ਜਥੇਦਾਰ ਸਾਹਿਬ ਦੇ ਹੁਕਮ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ। ਅਸੀਂ ਉਹਨਾਂ ਨੂੰ ਅੱਜ ਅਪੀਲ ਕਰਦੇ ਹਾਂ, ਜੇ ਅਕਾਲੀ ਕਹਾਉਣ ਵਾਲੇ ਹੁਕਮਨਾਮਾ ਨਹੀਂ ਮੰਨਣਗੇ, ਹੁਕਮ ਤੇ ਪਾਲਣਾ ਨਹੀਂ ਕਰਨਗੇ, ਫਿਰ ਹੋਰ ਕੌਣ ਕਰੇਗਾ? ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਅਸਤੀਫਾ ਮਨਜ਼ੂਰ ਕੀਤਾ, ਉਹ ਜਥੇਦਾਰ ਸਾਹਿਬ ਦੇ ਹੁਕਮਾਂ ਦੀ ਅਧੂਰੀ ਪਾਲਣਾ ਮੈਂ ਕਹਿ ਸਕਦਾ, ਕਿਉਂਕਿ ਉਹਨਾਂ ਨੇ ਤਾਂ ਸੁਖਬੀਰ ਸਿੰਘ ਬਾਦਲ ਦੇ ਸਮੇਤ ਹੋਰ ਜਿਨ੍ਹਾਂ ਜਿਨ੍ਹਾਂ ਨੇ ਅਸਤੀਫੇ ਦਿੱਤੇ ਉਹ ਮਨਜ਼ੂਰ ਕਰਨ ਲਈ ਕਿਹਾ ਸੀ, ਬਾਕੀਆਂ ਬਾਰੇ ਚੁੱਪ ਵੱਟਣਾ ਮੈਂ ਸਮਝਦਾ ਉਸ ਹੁਕਮ ਦੀ ਉਲੰਘਣਾ ਕਰਨ ਵਾਲੀ ਗੱਲ। ਦੂਜੀ ਸਭ ਤੋਂ ਵੱਡੀ ਉਲੰਘਣਾ ਵਾ ਜਿਹੜੀ ਅਸਤੀਫੇ ਤੋਂ ਬਾਅਦ ਪੰਥ ਦੀ ਵਾਗਡੋਰ ਸੱਤ ਮੈਂਬਰੀ ਕਮੇਟੀ ਦੇ ਹਵਾਲੇ ਕੀਤੀ ਸੀ। ਸੱਤ ਮੈਂਬਰੀ ਕਮੇਟੀ ਭਰਤੀ ਕਰਕੇ ਨਵੇਂ ਪ੍ਰਧਾਨ ਦੀ ਚੋਣ ਛੇ ਮਹੀਨੇ ਦੇ ਅੰਦਰ ਅੰਦਰ ਕਰੇ, ਇਹ ਹੁਕਮ ਦਿੱਤੇ ਸੀ। ਅੱਜ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਆਪਣੇ ਆਪ ਹੀ ਮਤਲਬ ਅਬਜ਼ਰਵਰ ਨਿਯੁਕਤ ਕਰਤੇ, ਆਪਣੇ ਆਪ ਹੀ ਭਰਤੀ ਕਰਨ ਦੇ ਐਲਾਨ ਕਰਤੇ, ਸੱਤ ਮੈਂਬਰੀ ਕਮੇਟੀ ਨੂੰ ਬਿਲਕੁਲ ਤਾਰਪੀਡੋ ਕਰਤਾ। ਇਹ ਜਥੇਦਾਰ ਸਾਹਿਬ ਦੇ ਹੁਕਮ ਦੀ ਇਹ ਤਾਂ ਮਤਲਬ ਮੈਂ ਸਮਝਦਾ ਉਹ ਤੋਂ ਉਲੰਘਣਾ ਕਰਨ ਵਾਲੀ ਗੱਲ ਆ, ਉਹ ਤੋਂ ਭਗੌੜੇ ਹੋਣ ਵਾਲੀ ਗੱਲ ਆ, ਉਹਨੂੰ ਪਿੱਠ ਦਿਖਾਉਣ ਵਾਲੀ ਗੱਲ ਆ, ਔਰ ਇਹ ਕਿਸੇ ਤਰ੍ਹਾਂ ਵੀ ਪੰਥਕ ਹਿੱਤਾਂ 'ਚ ਨਹੀਂ ਹੋ ਸਕਦਾ। ਜਥੇਦਾਰ ਨੇ ਸਾਹਿਬ ਨੇ ਜਿਹੜੀ ਭਾਵਨਾ ਲੋਕਾਂ ਦੀ ਪ੍ਰਗਟ ਕੀਤੀ ਸੀ ਕਿ ਖਿਲਰੀ ਹੋਈ ਸ਼ਕਤੀ ਨੂੰ ਜੋੜਿਆ ਜਾਵੇ, ਤੇ ਉਹਦੇ ਲਈ ਸੱਤ ਮੈਂਬਰੀ ਕਮੇਟੀ ਬਣਾਈ ਸੀ। ਉਹਦੇ ਆਲੇ ਦੁਆਲੇ ਜਿੰਨੇ ਖਿੰਡੀਆਂ ਹੋਈਆਂ ਸਾਰੇ ਦਲ ਸੀ, ਭਾਵੇਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸੀ, ਭਾਵੇਂ ਕੋਈ ਹੋਰ ਸੀ, ਸਾਰਿਆਂ ਨੂੰ ਆਪਣੇ ਚੁੱਲ੍ਹੇ ਸਮੇਟ ਕੇ ਸੱਤ ਮੈਂਬਰੀ ਕਮੇਟੀ ਦੇ ਨਾਲ ਖੜਨ ਦਾ ਆਦੇਸ਼ ਸੀ। ਅੱਜ ਇਸ ਤਰ੍ਹਾਂ ਕਰਕੇ ਮੈਂ ਸਮਝਦਾ ਉਹ ਸਾਰੇ ਨੂੰ ਤਾਰਪੀਡੋ ਕੀਤਾ। ਅਸੀਂ ਅੱਜ ਬੇਨਤੀ ਕਰਦੇ ਹਾਂ ਕਿ ਉਹ ਇਹ ਪੰਥਕ ਹਿੱਤਾਂ 'ਚ ਆ, Punjab ਦੇ ਹਿੱਤਾਂ 'ਚ ਆ ਤੇ ਜਥੇਦਾਰ ਸਾਹਿਬ ਦੇ ਹੁਕਮਨਾਮੇ ਨੂੰ ਔਰ ਇਨ ਬਿਨ ਮੰਨਿਆ ਜਾਵੇ। ਉਹਦੇ ਮਤਲਬ ਉਹ ਤੋਂ ਭੱਜਣਾ, ਉਹਨੂੰ ਤਾਰਪੀਡੋ ਕਰਨਾ ਪੰਥਕ ਹਿੱਤਾਂ 'ਚ ਕਦੇ ਵੀ ਨਹੀਂ ਹੋ ਸਕਦਾ। ਔਰ ਕਿਉਂਕਿ ਜੇ ਪੰਥਕ ਸ਼ਕਤੀ ਨੂੰ ਜੋੜਨਾ ਤਾਂ ਸਾਰਿਆਂ ਨੂੰ ਨਾਲ ਜੋੜਨਾ ਪਏਗਾ ਔਰ ਜਥੇਦਾਰ ਸਾਹਿਬ ਦੇ ਹੁਕਮ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ। ਅਸੀਂ ਉਹਨਾਂ ਨੂੰ ਅੱਜ ਅਪੀਲ ਕਰਦੇ ਹਾਂ, ਜੇ ਅਕਾਲੀ ਕਹਾਉਣ ਵਾਲੇ ਹੁਕਮਨਾਮਾ ਨਹੀਂ ਮੰਨਣਗੇ, ਹੁਕਮ ਤੇ ਪਾਲਣਾ ਨਹੀਂ ਕਰਨਗੇ, ਫਿਰ ਹੋਰ ਕੌਣ ਕਰੇਗਾ?